ਚੱਲ ਪਾਣੀ ਲੱਗ ਹੀ ਗਿਆ ਹੋਣਾ, ਬੰਦ ਕਰ ਹੀ ਆਉਣਾ।
ਵੇ ਲਖਬੀਰ, ਕਿੱਥੇ ਚੱਲਿਆ ਪੁੱਤ?
ਹਾਂਜੀ,
ਕਿੱਥੇ ਚੱਲਿਆ?
ਮੈਂ ਜਰਾ ਵੀ ਚੱਲਿਆ ਸੀ ਮੰਮੀ ਦੇ।
ਬੰਬੀ ਤੇ ਚੱਲਿਆ ਸੀ। ਗੱਲ ਸੁਣ ਮੇਰੀ, ਬੰਬੀ ਤੇ ਤੂੰ ਚੱਲਿਆ ਵਾ
ਹਾਂਜੀ,
ਤੇ ਮੈਂ ਕਿਹਾ ਮੈਨੂੰ ਤੁਸੀਂ ਕੁਛ ਦੱਸਿਆ ਹੀ ਨਹੀਂ ਕੋਈ ਗੱਲਬਾਤ ਵੀ ਉਦਣ ਤੁਸੀਂ ਵਿਆਹ 'ਚ ਮੈਂ ਉਡੀਕਦੀ ਰਹੀ ਤੁਹਾਨੂੰ ਵੀ ਬਰਾਤੇ ਆਉਣਾ ਉਹਨਾਂ ਨੇ, ਤੇ ਜੇ ਕੁੜੀ ਠੀਕ ਨਹੀਂ ਤੇ ਤੂੰ ਫੋਨ ਕਰਕੇ ਤੇ ਦੱਸ ਦਿੰਦਾ।
ਉਹ ਮੈਂ ਕੀ ਦੱਸਣਾ ਸੀ, ਕਾਹਲੀ ਕਾਹਲੀ ਵਿੱਚ ਆਪਾਂ ਗਏ ਦਵਾਈ ਲੈਣ ਤੇ ਬੁਖਾਰ ਇਹਨੂੰ ਹੋ ਗਿਆ ਜ਼ਿਆਦਾ।
ਹੂੰ ਲੈ। ਅੱਛਾ।
ਤੇ ਮੈਂ ਇਹਨੇ ਕਿਤੇ ਲਵਾ ਲਈ ਠੰਡ ਉਦਣ ਰਾਤ ਨਾ ਜਾਗੋ 'ਚ।
ਠੰਡ ਤੇ ਹੈਗੀ ਆ, ਠੰਡ ਤੇ ਲੱਗਣੀ ਆ।
ਠੰਡ ਹੈ ਬੜੀ ਆ।
ਹੂੰ।
ਤੇ ਇਹਨੇ ਲਵਾ ਲਈ ਕਿਤੇ ਠੰਡ, ਤੇ ਅਸੀਂ ਚੱਲ ਗਏ ਦਵਾਈ ਲੈਣ ਸਵੇਰੇ ਵੀ ਚੱਲ ਦਵਾਈ ਲੈ ਆਉਂਦੇ ਪਹਿਲਾਂ।
ਅੱਛਾ।
ਤੇ ਉੱਥੋਂ ਬਾਅਦ ਫਿਰ ਕਹਿੰਦੀ ਵੀ ਹੁਣ ਮੁਸ਼ਕਲ ਵਾ, ਠੰਡ ਜ਼ਿਆਦਾ ਵਾ ਪੈਲਸ ਵਿੱਚ ਵੀ, ਤੇ ਆਪਾਂ ਚੱਲੀਏ ਪਿੰਡ। ਤੇ ਮੈਂ ਵੀ ਫਿਰ ਦਸ ਦਿਨ, ਮੈਂ ਤੇ ਕਹਿਣਾ ਮੈਂ ਸਗੋਂ ਦੱਸ ਦਿੰਦੀ, ਮੰਮੀ ਆਂਦੀ ਰਹਿਣ ਦੇ।
ਹੂੰ।
ਮੰਮੀ ਨੇ ਫਿਰ ਕਹੇ ਨਾ ਵੀ ਮੁੜ ਕੇ ਤੁਸੀਂ ਵੀ ਜਾਂ ਰੁਕ ਜਾਓ ਜਾਂ ਕਿੱਦਾਂ ਵੀ ਆ, ਮੁੜ ਕੇ ਐਵੇਂ ਵਿਆਹ ਖਰਾਬ ਕਰਾਂਗੇ ਤੇ ਤੁਸੀਂ ਬਾਅਦ 'ਚ ਦੱਸ ਦਾਂਗੇ ਉਹਨਾਂ ਨੂੰ, ਕੋਈ ਨਹੀਂ।
ਤੇ ਪੁੱਤ ਏਦਾਂ ਵੀ ਸਾਡਾ ਧਿਆਨ ਵਿੱਚ ਹੀ ਰਿਹਾ ਵੀ ਉਹਨਾਂ ਨੇ ਆਉਣਾ ਸੀ ਬਰਾਤੇ, ਆਏ ਕਿਉਂ ਨਹੀਂ ਗਏ, ਕੀ ਗੱਲ ਹੋਈ ਆ, ਸੁੱਖ ਵਾ, ਕੋਈ ਠੀਕ ਵੀ ਹੋਵੇ, ਚਲੋ ਫੋਨ ਕਰਕੇ ਬੰਦਾ ਦੱਸ ਦੇ ਤੇ ਬੜਾ ਫਰਕ ਪੈ ਜਾਂਦਾ ਵਾ।
ਉਹ ਤੇ ਗੱਲ ਹੈ ਹੀ ਆ ਤੁਹਾਡੀ, ਠੀਕ ਆ ਬਿਲਕੁਲ।
ਧਿਆਨ ਤੇ ਤੁਹਾਡੇ ਵੱਲ ਹੀ ਰਿਹਾ ਸਾਡਾ ਵੀ, ਕੀ ਵਿਆਹ ਵੇਖਣਾ ਸੀ ਆਹ।
ਤੁਸੀਂ ਸਗੋਂ ਮਾਸੀ ਦੇ ਨਾਲ ਰਹੇ, ਤੇ ਤੁਸੀਂ ਤਾਂ ਸਾਨੂੰ ਮਿਲੇ ਵੀ ਨਹੀਂ ਕਿਤੇ। ਤੁਸੀਂ ਤੇ ਮੇਰੇ ਖਿਆਲ ਨਾਲ ਪਰਸ ਫੜਿਆ ਹੋਣਾ ਮਾਸੀ ਵਾਲਾ।
ਮੈਂ ਤੇ ਫਿਰ ਉਹਦੇ ਨਾਲ ਨਾਲ ਹੀ ਰਹੀ ਤੇ ਪਰ ਤੁਸੀਂ ਤੇ ਗਾਂਹ ਹੋ ਕੇ ਬੰਦਾ ਗਾਂਹ ਹੀ ਹੋ ਕੇ ਆਣ ਕੇ ਮਿਲ ਲੈਂਦਾ ਵਾ, ਕੋਈ ਗੱਲ ਕਰਦਾ, ਕੋਈ ਸੌ ਗੱਲ ਹੁੰਦੀ ਆ, ਤੁਸੀਂ ਤੇ ਕੋਈ ਮੇਰੇ ਲਾਗੇ ਆਏ ਨਹੀਂ ਤੇ।
ਤੁਹਾਨੂੰ ਉਹਨਾਂ ਨੇ ਜ਼ਿੰਮੇਵਾਰੀ ਬੜੀ ਵੱਡੀ ਦਿੱਤੀ ਸੀ। ਤੁਸੀਂ ਤੇ ਮੇਰੇ ਖਿਆਲ ਨਾਲ ਸੋਨਾ ਸਾਨਾ ਸਾਰਾ ਉਹਨਾਂ ਦਾ ਤੁਸੀਂ ਸਾਂਭਣ ਡੇ ਸੀ।
ਉਹ ਤੇ ਉਹ ਤੇ ਪੁੱਤ ਕਰਨਾ ਹੀ ਪੈਂਦਾ ਫਿਰ, ਜੇ ਕੋਈ ਜ਼ਿੰਮੇਵਾਰੀ ਦੇ ਤੇ ਭੁਗਤਾਉਣੀ ਪੈਂਦੀ ਆ। ਪਰ ਚਲੋ ਤੁਸੀਂ ਮੇਰੇ ਲਾਗੇ ਆਪ ਆ ਜਾਂਦੇ ਗਾਂਹ, ਹੈਂ, ਤੇ ਸੌ ਗੱਲ ਬੰਦਾ ਕਰਦਾ ਵਾ। ਤੇ ਤੁਸੀਂ ਤੇ ਦੱਸਿਆ ਹੀ ਕੱਖ ਨਹੀਂ ਮੈਨੂੰ ਵੀ ਅਸੀਂ ਆਏ ਆ ਜਾਂ ਚੱਲ ਗਏ ਆ ਜਾਂ ਆ ਗਏ ਆ।
ਉਹ ਚਲੋ ਕੋਈ ਗੱਲ ਨਹੀਂ।
ਆਪੇ ਤੁਸੀਂ ਚਲੇ ਗਏ ਤੇ ਆਪੇ ਤੁਸੀਂ ਆ ਗਏ ਬਾਹਰ ਦੇ ਬਾਹਰ ਹੀ।
ਨਹੀਂ, ਮੈਂ ਉਹਨੂੰ ਭਾਬੀ ਨੂੰ ਨਾ ਮਾੜਾ ਜਿਹਾ ਦੱਸਿਆ ਸੀ ਵੀ ਅਸੀਂ ਜਾਣਾ ਵਾ ਜਰਾ ਕੁ ਦਵਾਈ ਲੈਣ, ਇੰਨਾ ਕੀ ਉਹਨਾਂ ਨੂੰ ਦੱਸਿਆ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਅਸੀਂ ਪਿੰਡ ਚੱਲ ਜਾਣਾ ਵਾ।
ਅੱਛਾ। ਆਹੋ, ਫਿਰ ਤਾਂ ਹੀ ਉਹ ਵੀ ਚੁੱਪ ਕਰ ਵੀ ਚੱਲ ਦਵਾਈ ਲੈ ਕੇ ਉਹਨਾਂ ਮੁੜ ਕੇ ਇੱਥੇ ਹੀ ਆ ਜਾਣਾ ਵਾ ਤੇ ਵਿਆਹ ਵੂ ਵੇਖ ਕੇ ਜਾਣਾ ਵਾ।
ਹਾਂਜੀ ਹਾਂਜੀ।
ਉਹਨੇ ਵੀ ਨਾ ਫਿਰ ਮੇਰੇ ਨਾਲ ਗੱਲ ਕੀਤੀ, ਸਾਰੇ ਤੇ ਥਾਂ ਥਾਂ ਰੁੱਝੇ ਸੀਗੇ ਤੇ ਗੱਲ ਕਿਸੇ ਨੇ ਕੀ ਕਰਨੀ ਸੀ।
ਉਹਨਾਂ ਦਾ ਸਗੋਂ ਆਇਆ ਸੀ ਬਾਅਦ ਚ ਫੋਨ ਕਿ ਤੁਸੀਂ ਦਵਾਈ ਲੈਣ ਗਏ, ਮੁੜ ਕੇ ਤੁਸੀਂ ਆਏ ਨਹੀਂ, ਕਿੱਥੇ ਚਲੇ ਰਹਿ ਗਏ ਜੀ?
ਹੂੰ। ਆਹੋ, ਪੁੱਛਣਾ ਹੀ।
ਤੇ ਉਹਨਾਂ ਨੂੰ ਮੈਂ ਮਾੜਾ ਜਿਹਾ ਦੱਸਤਾ ਤੇ ਮੈਂ ਕਿਹਾ ਚੱਲ ਕੋਈ ਨਹੀਂ, ਵਿਆਹ ਮੁੱਕ ਲੈਂਦਾ ਤੇ ਤੁਸੀਂ ਬਾਅਦ 'ਚ ਦੱਸਿਓ ਮੰਮੀ ਨੂੰ।
ਅੱਛਾ।
ਉਹਨਾਂ ਨੇ ਤੁਹਾਡੇ ਨਾਲ ਬਾਅਦ 'ਚ ਗੱਲ ਕੀਤੀ ਹੋਣੀ।
ਤਾਂ ਹੀ ਫਿਰ ਆਹੋ ਬਾਅਦ ਚ ਕੀਤੀ ਤੇ ਮੈਂ ਸਭ ਪੁੱਛਿਆ ਉਹਨੂੰ ਫਿਰ, ਮੈਂ ਕਿਹਾ ਆਈ ਨੀ ਗਾ, ਗੱਲ ਕੀ ਬਣੀ ਆ? ਮੈਂ ਕਿਹਾ ਲਖਬੀਰ ਵੀ ਨੀ ਆਇਆ ਤੇ ਉਹ ਕੁੜੀ ਵੀ ਨੀ ਆਈ, ਇਹਨਾਂ ਨੇ ਕੀ ਕੀਤਾ? ਮੈਂ ਕਿਹਾ ਇਹਨਾਂ ਤੇ ਬਰਾਤੇ ਆਉਣਾ, ਹੁਣ ਤੇ ਚਾਅ ਬੜਾ ਸੀਗਾ। ਤੇ ਫਿਰ ਮੈਨੂੰ ਮਾੜਾ ਜਿਹਾ ਹੀ ਇਹਨੇ ਦੱਸਿਆ ਵੀ ਨਹੀਂ ਮੰਮੀ, ਉਹ ਮਾੜਾ ਜਿਹਾ ਨਾ ਉਹਨੂੰ ਬੁਖਾਰ ਚੜ ਗਿਆ ਸੀ ਤੇ ਉਹ ਹੋ ਸਕਦਾ ਜ਼ਿਆਦਾ ਨਾ ਹੋ ਗਿਆ ਹੋਵੇ, ਤਾਂ ਕਰਕੇ ਨਹੀਂ ਆਏ।
ਅੱਛਾ ਅੱਛਾ। ਉਹ ਬਹੁਤਾ ਚਾਅ ਨਹੀਂ ਬੰਦੇ ਨੂੰ ਕਰਨਾ ਚਾਹੀਦਾ ਵੈਸੇ।
ਹੂੰ।
ਜਿਹੜੀਆਂ ਚੀਜ਼ਾਂ ਦਾ ਬੰਦਾ ਬਹੁਤਾ ਚਾਅ ਕਰਦਾ ਨਾ, ਉਹ ਨਹੀਂ ਮੁੜ ਕੇ ਵੇਖੀਆਂ ਜਾਂਦੀਆਂ।
ਹਾਂ, ਉਹੋ ਹੀ ਉਹੋ ਹੀ ਗੱਲ ਵਾ ਨਾ।
ਆ ਇਹਨੂੰ ਚਾਅ ਵੀ ਬੜਾ ਸੀ, ਮੈਂ ਸਾਰੇ ਫੰਕਸ਼ਨ ਵੇਖਣੇ, ਮੈਂ ਇੱਦਾਂ ਕਰਨਾ, ਮੈਂ ਉੱਦਾਂ ਕਰਨਾ, ਤੇ ਮੁੜ ਕੇ ਉਹ ਪਿੱਛੇ ਰਹਿ ਗਿਆ ਸਾਰਾ ਕੁਝ।
ਆ ਮੰਮੀ ਮੈਂ ਆ ਵੀ ਫੰਕਸ਼ਨ ਵੇਖਣਾ, ਮੈਂ ਆ ਵੀ ਕਰਨਾ, ਮੈਂ ਰੌਣਕ ਮੇਲਾ ਵੇਖਣਾ। ਤੇ ਮੈਂ ਆਖਣਾ ਚੱਲ ਪੁੱਤ ਕੋਈ ਨੀ, ਆ ਜਾਇਓ ਵੇਖਿਓ ਤੁਸੀਂ ਵੀ, ਵੇਖਣਾ ਕਿਉਂ ਨੀ ਗਾ।
ਚੱਲ ਇੰਨਾ ਸ਼ੁਕਰ ਆ ਕਿ ਜਾਗੋ ਵੇਖ ਲਈ ਆ, ਉਹ ਨਹੀਂ ਰਹਿ ਗਈ ਵਿੱਚ
ਆਹ ਇੰਨਾ ਹੀ ਬੜਾ, ਚਲੋ ਇੰਨਾ ਕੁ ਵੇਖ ਆਈ ਵਿਚਾਰੀ।
ਕਿ ਚੱਲ ਦੋ ਵੇਖ ਲਈ, ਫਿਰ ਵੀ ਚੱਲ ਸ਼ਗਨ ਵੇਖ ਲਿਆ ਤੇ ਨਾਲ ਜਾਗੋ ਤੇ।
ਠੰਡ ਵੀ ਬੜੀ ਆ ਨਾ ਪੁੱਤ, ਠੰਡ ਵੀ ਬੜੀ ਆ, ਕਈਆਂ ਦੇ ਸਰੀਰ ਨੂੰ ਛੇਤੀ ਠੰਡ ਲੱਗ ਜਾਂਦੀ ਆ।
ਹਾਂਜੀ ਹਾਂਜੀ, ਇਹ ਗੱਲ ਤੇ ਹੈ ਵਾ।
ਨਾਲੇ ਘਰ ਵੀ ਕੰਮ ਧੰਦਾ ਕਰਦੀ ਰਹਿੰਦੀ ਆ ਸਾਰਾ ਦਿਨ, ਤੇ ਠੰਡ ਤੇ ਲੱਗਦੀ ਆ ਫਿਰ ਤੈਨੂੰ ਪਤਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ।
ਹਾਂ, ਕੀ ਕਰੇ ਬੰਦਾ।
ਚਲੋ ਮੈਂ ਨਾ ਬਰਸਨ ਨੂੰ ਲਾਇਆ ਸੀ ਪਾਣੀ ਤੇ ਭਰ ਗਿਆ ਹੋਣਾ ਵਾ, ਤੇ ਮੈਂ ਬੰਦ ਕਰਨ ਜਾਣਾ ਸੀ ਮਾੜਾ ਜਿਹਾ।
ਚੱਲ ਵੇ ਕਰ ਆ ਬੰਬੀ ਬੰਦ ਫਿਰ। ਚੱਲ ਕੋਈ ਨੀ, ਵੇਖਨੀ ਆ ਹੁਣ ਮੈਂ।
ਹਾਂਜੀ ਹਾਂਜੀ।
ਝਾੜੂ ਪੋਚਾ ਕਰ ਹੀ ਲੈਂਦੀ ਹਾਂ, ਖਲਾਰਾ ਬੜਾ ਪਿਆ ਹੋਇਆ। ਹਾਂਜੀ।
ਰਮਨ, ਕੀ ਕਰਨ ਲੱਗੀ?
ਝਾੜੂ ਪੋਚਾ ਕਰਨ ਲੱਗੀ, ਮੈਂ ਕਿਹਾ ਖਲਾਰਾ ਬੜਾ ਪਿਆ ਹੋਇਆ, ਝਾੜੂ ਪੋਚਾ ਕਰ ਲੈਂਦੀ ਹਾਂ, ਪਿੱਛੇ ਦਾ ਨਿਬੇੜ ਕੇ ਆਈ ਸੀ।
ਅੱਛਾ ਅੱਛਾ। ਆਹੋ, ਚੱਲ ਟਾਈਮ ਨਾਲ ਵਿਹਲੀ ਹੋ ਜਾਏਗੀ ਕਰਕੇ।
ਠੰਡ ਬਹੁਤ ਆ, ਕੋਰਾ ਬੜਾ ਪੈਣ ਡਿਆ ਤੇ ਠੰਡ ਨੇ ਤੇ ਬਹੁਤੀ ਅੱਤ ਚੁੱਕੀ ਪਈ ਆ।
ਤੇ ਆਹੋ, ਤੇ ਗੱਲ ਹੈਗੀ। ਚੱਲ ਦਿਨ ਵਾ ਇਦਾਂ ਦੇ, ਫਿਰ ਕੀ ਕਰਨਾ।
ਉਹੀ ਨਾ, ਪਿੱਛੇ ਦਾ ਮੈਨੂੰ ਪਤਾ ਆ ਜਾ ਕੇ ਕਰਨਾ ਤੇ ਮੈਂ ਹੀ ਆ, ਨਾ ਤੇ ਮੇਰੇ ਨਾਲ ਕਿਸੇ ਨੇ ਹੱਥ ਵਟਾਉਣਾ, ਨਾ ਮੇਰੇ ਨਾਲ ਕਿਸੇ ਨੇ ਕੰਮ ਕਰਨਾ।
ਉਹ ਚੱਲ ਕੋਈ ਗੱਲ ਨਹੀਂ, ਜਿਹੜਾ ਹੁਣ ਪਿਆ ਵਾ ਸਿਰ ਉਹ ਤੇ ਕਰਨਾ ਹੀ ਪੈਣਾ ਵਾ।
ਉਹੀ ਤੇ ਗੱਲ ਆ।
ਹੂੰ। ਅੱਛਾ, ਮੈਂ ਤੇਰੇ ਵੱਲ ਤਾਂ ਆਇਆ ਹਾਂ, ਮੰਮੀ ਨੇ ਬੁਲਾਇਆ ਸੀ ਮੈਨੂੰ।
ਅੱਛਾ, ਕੀ ਕਹਿੰਦੇ?
ਮੰਮੀ ਗੁੱਸਾ ਕਰਨ ਡਈ।
ਕਿਹੜੀ ਗੱਲ ਦਾ?
ਮੰਮੀ ਕਹਿੰਦੇ ਜੇ ਤੁਸੀਂ ਆਉਣਾ ਸੀ ਕਮ ਸੇ ਕਮ ਤੁਸੀਂ ਮੈਨੂੰ ਦੱਸ ਤਾਂ ਦਿੰਦੇ, ਨਹੀਂ ਕੁੜੀ ਠੀਕ ਤੇ।
ਮੈਂ ਨਾ ਤੁਹਾਨੂੰ ਕੀ ਕਿਹਾ ਸੀ ਕਿ ਫੋਨ ਕਰ ਦਿਓ, ਤੁਸੀਂ ਫੋਨ ਕਿਉਂ ਨਹੀਂ ਕੀਤਾ? ਮੰਮੀ ਮੈਨੂੰ ਵੀ ਗੱਲ ਪੁੱਛਣ ਦੇ, ਮੈਂ ਕਿਹਾ ਮੰਮੀ ਮੈਂ ਤੇ ਇਹਨਾਂ ਨੂੰ ਕਿਹਾ ਸੀ ਕਿ ਫੋਨ ਕਰ ਦਿਓ ਤੇ ਇਹਨਾਂ ਨੇ ਤੁਹਾਨੂੰ ਫੋਨ ਨਹੀਂ ਉਹ ਕੀਤਾ। ਮੰਮੀ ਕਹਿੰਦੀ ਮੈਨੂੰ ਕਿਹੜਾ ਫੋਨ ਕੀਤਾ, ਨਾ ਇਹਨੇ ਮੈਨੂੰ ਕੀਤਾ, ਨਾ ਆਪਣੀ ਭਰਜਾਈ ਨੂੰ ਕੀਤਾ।
ਉਹ ਨਹੀਂ, ਮੈਂ ਕਿਹਾ ਉਹਨਾਂ ਨੂੰ ਮੈਂ ਇੰਨੀ ਗੱਲ ਕਹੀ ਹੈ, ਮੈਂ ਕਿਹਾ ਵੀ ਅਸੀਂ ਮਾੜਾ ਜਿਹਾ ਇੰਨਾ ਦੱਸਿਆ ਵੀ ਅਸੀਂ ਦਵਾਈ ਲੈਣ ਜਾਣਾ ਵਾ ਭਾਬੀ ਨੂੰ, ਤੇ ਮੈਂ ਕਿਹਾ ਵੀ ਅਸੀਂ ਦਵਾਈ ਲੈਣ ਗਏ ਤੇ ਉੱਥੋਂ ਅਸੀਂ ਵਾਪਸ ਆ ਗਏ ਹਾਂ।
ਹੂੰ। ਆਹੋ, ਤੂੰ ਉਹ ਤੇ ਮੰਮੀ ਨੂੰ ਮੈਂ ਦੱਸਿਆ, ਪਰ ਚਲੋ ਮੰਮੀ ਦਾ ਗੁੱਸਾ ਕਰਨਾ ਜਾਇਜ਼ ਆ। ਕਿਉਂ? ਕਿਉਂਕਿ ਵਿਆਹ ਵਾਲਾ ਦਿਨ ਸੀ, ਮੈਂ ਇੰਨੇ ਦਿਨ ਤੋਂ ਤਾਂ ਕਹਿ ਨਹੀਂ ਸੀ ਕਿ ਮੈਂ ਵਿਆਹ ਵੇਖਣਾ, ਵਿਆਹ ਵੇਖਣਾ, ਹਨਾ। ਫਿਰ ਮੰਮੀ ਨੇ ਕਿਹਾ ਕਿ ਤੇ ਆਪਾਂ ਤੈਨੂੰ ਬੁਲਾ ਹੀ ਲਿਆ ਸੀ ਤੇ ਫਿਰ ਤੂੰ ਆ ਕਿਉਂ ਗਈ?
ਉਹ ਨਹੀਂ, ਉਹਨਾਂ ਨੂੰ ਮੈਂ ਦੱਸਿਆ ਸੀ, ਮੈਂ ਕਿਹਾ ਜਿਹੜੀ ਚੀਜ਼ ਦਾ ਬਹੁਤ ਚਾਅ ਕਰੀਏ ਨਾ, ਇੱਦਾਂ ਹੀ ਹੁੰਦਾ ਹੁੰਦਾ।
ਇਹ ਤੇ ਚੀਜ਼ ਗੱਲ ਹੈ।
ਮੈਂ ਕਿੰਨੇ ਚਿਰਾਂ ਦੀ ਡਈ ਕਹਿਣ ਵੀ ਮੈਨੂੰ ਨਾਲ ਲੈ ਕੇ ਜਾਇਓ, ਲੈ ਕੇ ਜਾਇਓ, ਤੇ ਮੈਂ ਜਦੋਂ ਮੁੜ ਕੇ ਆ ਜਾ ਕੇ ਵਿਆਹ ਵਾਲਾ ਦਿਨ ਆਇਆ ਤੇ ਮੁੜ ਕੇ ਉੱਥੇ ਜਾ ਕੇ ਮੁੜ ਕੇ ਬਿਮਾਰ ਹੋ ਗਈ ਹੈ।
ਹੂੰ। ਉਹ ਨਾ ਬਿਮਾਰ ਤੇ ਉੱਦਾਂ ਹੋਣਾ ਨਹੀਂ ਸੀ, ਜਾਗੋ ਤੇ ਨਾ ਜ਼ਿਆਦਾ ਕੰਮ ਖਰਾਬ ਹੋ ਗਿਆ।
ਆਹੋ, ਠੰਡ ਜ਼ਿਆਦਾ, ਠੰਡ ਕਰਕੇ ਫਿਰ ਹੋ ਗਿਆ।
ਤਾਂ ਹੀ ਕਿ ਪਰ ਮੈਂ ਫਿਰ ਵੀ ਸੋਚਿਆ ਸੀ, ਮੈਂ ਕਿਹਾ ਚੱਲ ਦਵਾਈ ਲੈ ਕੇ ਨਾ ਤੇ ਖੁਰਾਕ ਖਾ ਕੇ ਵਿਆਹ ਵੇਖ ਲੂੰਗੀ, ਪਰ ਜ਼ਿਆਦਾ ਹੀ ਕੰਮ ਫਿਰ ਖਰਾਬ ਸੀ, ਇੱਕ ਸੌ ਦੋ ਤੇ ਬੁਖਾਰ ਸੀ।
ਹੂੰ ਹੂੰ। ਨਹੀਂ, ਉਹਨਾਂ ਨੂੰ ਮੈਂ ਇਹੀ ਕਿਹਾ ਵਾ।
ਮੈਂ ਕਿਹਾ ਨਹੀਂ।
ਨਹੀਂ, ਮੈਂ ਵੀ ਉਹਨਾਂ ਨੂੰ ਇਹੀ ਕਿਹਾ ਸੀ, ਮੈਂ ਕਿਹਾ ਨਹੀਂ ਉਹਦੇ ਕਰਕੇ ਜ਼ਿਆਦਾ ਹੋਇਆ, ਉੱਦਾਂ ਕੋਈ ਗੱਲ ਨਹੀਂ।
ਹਾਂ। ਹੂੰ।
ਆਹ ਤੇ ਮੈਂ ਵੈਸੇ ਇੱਕ ਗੱਲ ਤੇਰੇ ਨਾਲ ਹੋਰ ਕਰਨੀ ਸੀ।
ਹੂੰ।
ਮੈਂ ਕਿਹਾ ਵੀ ਲੋਹੜੀ ਦੇ ਆਏ ਨਹੀਂ ਆ ਤੇਰੇ ਘਰ ਵਿੱਚ ਕੋਈ ਵੀ।
ਮੈਂ ਦੱਸ ਕੀ ਕਰਾਂ, ਉਹਨਾਂ ਨੂੰ ਤੇ ਆਪ ਨੂੰ ਵੀ ਚਾਹੀਦਾ ਸੀ, ਪਰ ਉਹ ਸੋਚਦੇ ਹੋਣੇ ਜਿੰਨਾ ਵੱਡੀ ਲੈ ਕੇ ਆ, ਵੱਡੀ ਦੇ ਪੇਕੇ ਲੈ ਕੇ ਆਉਂਦੇ, ਅਸੀਂ ਉਹਨਾਂ ਨਹੀਂ ਲਿਆ ਸਕਦੇ, ਤਾਂ ਕਰਕੇ ਨਾ ਸ਼ਰਮੋ ਸ਼ਰਮੀ ਨਹੀਂ ਆਈ ਹੋਣੀ।
ਗੱਲ ਯਾਰ ਸ਼ਰਮੋ ਸ਼ਰਮੀ ਥੋੜ੍ਹੀ ਹੈ, ਜ਼ਰੂਰੀ ਥੋੜ੍ਹੀ ਕਿ ਪੈਸਿਆਂ ਨਾਲ ਹੀ ਵਰਤਣਾ ਵਾ। ਬੰਦੇ ਨੂੰ ਵੈਸੇ ਫੇਰਾ ਮਾਰ ਜਾਣਾ ਚਾਹੀਦਾ।
ਉਹ ਤੇ ਹੈ, ਤੁਹਾਡੀ ਗੱਲ ਤੇ ਬਿਲਕੁਲ ਸਹੀ ਹੈ, ਫੇਰਾ ਤੇ ਮਾਰਨਾ ਚਾਹੀਦਾ ਸੀ ਇਹਨਾਂ ਨੂੰ। ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਪੁੱਛੂੰਗੀ, ਪਰ ਮੈਂ ਵੀ ਕੀ ਕਰਾਂ ਯਾਰ, ਮੈਨੂੰ ਵੀ ਪਤਾ ਮੇਰੇ ਘਰ ਦੇ ਮਾਤੜ ਆ, ਉਹ ਇੰਨਾ ਕਰ ਹੀ ਨਹੀਂ ਸਕਦੇ ਹੈਗੇ।
ਉਹ ਚੱਲ ਨਹੀਂ ਕਰ ਸਕਦੇ, ਬੰਦਾ ਵੈਸੇ ਹੀ ਫੇਰਾ ਮਾਰ ਜਾਂਦਾ, ਅਸੀਂ ਜ਼ਰੂਰੀ ਥੋੜ੍ਹੀ ਕਿ ਪੈਸੇ ਨਾਲ ਹੀ ਵਰਤਣਾ ਵਾ।
ਉਹ ਤੇ ਹੈ ਹੀ ਹੈ, ਚਲੋ ਕੋਈ ਨਹੀਂ, ਹੁਣ ਕੀ ਕਰ ਸਕਦੇ ਹਾਂ।
ਮੈਂ ਉੱਥੇ ਗਾੜੀ ਬੜਾ ਸ਼ਾਹੂਕਾਰ ਆ ਵੀ ਜਿੱਦਾਂ ਮੈਂ ਉਹਨਾਂ ਨੂੰ ਕਹਿਣਾ ਵੀ ਮੇਰੇ ਲਈ ਫਲਾਣੀ ਚੀਜ਼ ਲੈ ਕੇ ਆਓ ਜਾਂ ਉਹ ਚੀਜ਼ ਲੈ ਕੇ ਆਓ। ਕਮ ਸੇ ਕਮ ਬੰਦਾ ਆਪਣੀ ਕੁੜੀ ਨੂੰ ਮਿਲਣ ਤੇ ਆ ਸਕਦਾ ਨਾ।
ਆਹੋ, ਇਹ ਤੇ ਹੈ ਹੀ ਆ।
ਹੋਰ ਤਾਂ ਕੁਛ ਨਹੀਂ, ਅਸੀਂ ਹੋਰ ਕੀ ਕਹਿਣਾ ਸੀ।
ਪਤਾ ਨਹੀਂ ਜਾਂ ਤੇ ਕੋਈ ਕੰਮ ਕਾਰ ਹੋਣਗੇ, ਤੁਹਾਨੂੰ ਪਤਾ ਵੀਰਾ ਤੇ ਦਿਹਾੜੀਆਂ ਵਗੈਰਾ ਕਰਦੇ ਆ, ਡੈਡੀ ਵੀ ਨਾਲ ਚਲੋ ਹੱਥ ਵਟਾ ਦਿੰਦੇ ਆ। ਕੀ ਪਤਾ ਦਿਹਾੜੀ ਕਈ ਕਈ ਵਾਰ ਦਿਹਾੜੀਆਂ ਫਿਰ ਰੈਗੂਲਰ ਮਿਲੀਆਂ ਹੁੰਦੀਆਂ, ਤਾਂ ਕਰਕੇ ਨਹੀਂ ਆਏ।
ਆਹੋ ਯਾਰ, ਦਿਹਾੜੀ ਵਾਲਿਆਂ ਦਾ ਵੀ ਫਿਰ ਔਖਾ ਹੀ ਹੁੰਦਾ ਵੀ ਰੋਜ਼ ਦਾ ਰੋਜ਼ ਕਰਕੇ ਖਾਣਾ।
ਔਖਾ ਹੋ ਜਾਂਦਾ ਨਾ, ਕਿਉਂਕਿ ਫਿਰ ਰੋਜ਼ ਕੇ ਰੋਜ਼ ਕਰਕੇ ਖਾਣਾ, ਤੁਹਾਨੂੰ ਪਤਾ ਇੰਨੇ ਹਾਲਾਤ ਮਾੜੇ ਆ, ਰੋਜ਼ ਕਰਦੇ ਆ, ਰੋਜ਼ ਰਾਸ਼ਨ ਲਿਆ ਕੇ ਖਾਂਦੇ ਆ।
ਹਾਂ। ਹੂੰ ਹੂੰ ਆਹੋ, ਇਹ ਤੇ ਹਾਲਾਤ ਇੱਦਾਂ ਦੇ ਹੀ ਆ, ਇੱਕ ਦੋ ਦਿਨ ਇੱਦਾਂ ਦੇ ਆ ਨਾ, ਕਈ ਵਾਰੀ ਕੰਮ ਮਿਲਦਾ, ਕਈ ਵਾਰੀ ਨਹੀਂ ਮਿਲਦਾ।
ਇਹੀ ਤਾਂ ਗੱਲ ਆ, ਮੈਨੂੰ ਇਹੀ ਲੱਗਣ ਦਿਆ ਕੰਮ ਕੁੰਮ ਦੇ ਟਾਈਮ ਬਿਜ਼ੀ ਹੋਣੇ ਆ ਤਾਂ ਕਰਕੇ ਨਹੀਂ ਆਏ, ਨਹੀਂ ਤੇ ਏਡੀ ਕਿਹੜੀ ਗੱਲ ਆ, ਚੱਲ ਸੌ ਦੋ ਸੌ ਤੇ ਦੇ ਕੇ ਜਾਣਾ ਹੀ ਜੇ ਹੋਰ ਨਹੀਂ ਤੇ ਕੁਛ।
ਉਹ ਮੈਂ ਤੈਨੂੰ ਪਹਿਲੀ ਵੀ ਇਹੀ ਗੱਲ ਕਹੀ ਆ ਵੀ ਪੈਸਿਆਂ ਨਾਲ ਥੋੜ੍ਹੀ ਵਰਤਣਾ ਵਾ, ਬੰਦਾ ਵੈਸੇ ਫੇਰਾ ਮਾਰ ਜਾਂਦਾ।
ਹੂੰ ਉਹ ਤਾਂ ਹੈ, ਚਲੋ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਪੁੱਛੂੰਗੀ ਕਿਉਂ ਨਹੀਂ ਆਏ। ਕਿ ਹਜੇ ਤਾਂ ਮੰਮੀ ਨਾਲ ਮੇਰੇ ਨਾਲ ਗੱਲ ਨਹੀਂ ਕੀਤੀ।
ਹੂੰ।
ਲੋਹੜੀ ਲੂੜੀ ਦੀ ਨਹੀਂ ਕੋਈ ਗੱਲ ਹੋਈ ਆ, ਆ ਤੇ ਤੁਸੀਂ ਮੇਰੇ ਨਾਲ ਗੱਲ ਕੀਤੀ ਤੇ ਮੈਨੂੰ ਪਤਾ ਲੱਗਾ। ਬਾਕੀ ਪਤਾ ਮੈਨੂੰ ਮੰਮੀ ਦਾ, ਮੰਮੀ ਨੇ ਕਰ ਵੀ ਲੈਣੀ ਹੈ।
ਉਹ ਚੱਲ ਕੋਈ ਗੱਲ ਨਹੀਂ, ਜੇ ਕਰ ਲੈਣਗੇ ਤਾਂ ਕਹਿ ਦੀ, ਆਪਣੇ ਲੋਕਾਂ ਨਾਲ ਕੋਈ ਗੱਲ ਕਰਦੇ ਫਿਰ ਹੋਰ ਕੀ ਆ। ਪਹਿਲਾਂ ਇੱਕ ਵਾਰੀ ਪੁੱਛ ਲਈ ਨਾ ਫੋਨ ਕਰਕੇ ਵੀ ਸਭ ਸੁੱਖ ਸਾਂਦ ਹੀ ਆ, ਆਏ ਕਿਉਂ ਨਹੀਂ ਆ।
ਆਹੋ ਫਿਰ ਕੀ। ਹੂੰ ਕੋਈ ਗੱਲ ਨਹੀਂ, ਮੈਂ ਪਹਿਲੇ ਪੁੱਛ ਲੂੰਗੀ ਫਿਰ ਗੱਲ ਕਰ ਲਾਂਗੀ।
ਆਹੋ, ਜਾਂ ਤਾਂ ਬੰਦਾ ਠੀਕ ਨਾ ਹੋਵੇ ਕਿਤੇ ਤਾਂ ਨਹੀਂ ਆਉਂਦਾ।
ਹੂੰ ਆਹੋ ਇਹ ਤੇ ਹੈ।
ਇਹ ਵੀ ਪੁੱਛ ਲਈ ਨਾ ਹਾਲ ਚਾਲ ਵੀ ਕਿੱਦਾਂ ਵਾ, ਵੀ ਠੀਕ ਠਾਕ ਆ ਜਾਂ ਕੀ ਗੱਲ ਆ।
ਕੋਈ ਗੱਲ ਨਹੀਂ, ਮੈਂ ਨਾ ਗੱਲ ਕਰ ਲਾਂਗੀ।
ਹਾਂ।
ਤੇ ਤੁਸੀਂ ਰੋਟੀ ਪਾਣੀ ਖਾ ਲਿਆ ਕਿ ਨਹੀਂ ਹਜੇ?
ਉਹ ਨਹੀਂ ਨਹੀਂ, ਰੋਟੀ ਦਿੱਤੀ ਤਾਂ ਮੈਂ ਖਾ ਲਈ ਵਾਹਵਾ ਚਿਰ ਦੀ।
ਠੀਕ ਆ ਠੀਕ ਆ, ਮੈਂ ਵੀ ਫਿਰ ਸਫਾਈ ਕਰ ਲਾਂ, ਤੁਸੀਂ ਫਿਰ ਵਾਹ ਕੋਈ ਹੋਰ ਕੰਮ ਵੇਖ ਲਓ।
ਹਾਂ। ਤੂੰ ਇੱਦਾਂ ਕਰ ਲਾ, ਫੋਨ ਕਰ ਲਈ ਪਹਿਲਾਂ।
ਚੱਲ ਮੈਂ ਫੋਨ ਕਰ ਲੈਂਦੀ ਪਹਿਲੇ।
ਹਾਂ ਠੀਕ ਆ।
ਠੀਕ ਹੈ। ਗੱਲ ਤੇ ਵੈਸੇ ਇਹਨਾਂ ਦੀ ਠੀਕ ਆ, ਜੇ ਤੁਸੀਂ ਆ ਜਾਂਦੇ ਤਾਂ ਕੀ ਗੱਲ ਹੋ ਜਾਣੀ ਆ, ਤੁਹਾਡੀ ਵੀ ਤੇ ਧੀ ਆ ਮੈਂ, ਜ਼ਰੂਰੀ ਥੋੜ੍ਹਾ ਕਿ ਤੁਹਾਨੂੰ ਮੈਂ ਕਹਿਣਾ ਕਿ ਲੈ ਕੇ ਹੀ ਆਓ ਲੋਹੜੀ ਦਾ। ਬੰਦਾ ਫੇਰਾ ਹੀ ਮਾਰ ਜਾਂਦਾ, ਮਿਲ ਗਿਲ ਹੀ ਜਾਂਦਾ, ਅਗਲਿਆਂ ਨੂੰ ਤਾਂ ਹੋਣਾ ਹੀ ਆ ਨਾ ਕਿ ਤੇਰੇ ਪੇਕਿਆਂ 'ਚ ਕੋਈ ਵੜਿਆ ਨਹੀਂ। ਲਾਉਂਦੀ ਮੈਂ ਮੰਮੀ ਨੂੰ ਪਹਿਲੇ ਫੋਨ, ਕੰਮ ਤੇ ਮੈਂ ਬਾਅਦ 'ਚ ਹੀ ਕਰਦੀ ਹਾਂ। ਮੰਮੀ ਫੋਨ ਕਰਦੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਸੁਣਾਓ ਕੀ ਹਾਲ ਚਾਲ ਤੁਹਾਡਾ? ਅੱਛਾ ਅੱਛਾ, ਮੇਰਾ ਵੀ ਵਧੀਆ। ਹੋਰ ਕੀ ਕਰੀ ਜਾਂਦੇ? ਅੱਛਾ ਅੱਛਾ, ਫਰੀ ਬੈਠੇ, ਚਲੋ ਵਧੀਆ, ਕੰਮ ਕਾਰ ਨਿਬੇੜ ਲਿਆ ਸਵੇਰ ਦਾ? ਠੀਕ ਹੈ ਠੀਕ ਹੈ ਠੀਕ ਹੈ। ਅਤੇ ਮੰਮੀ ਉਹ ਵੀਰ ਜੀ ਅਤੇ ਡੈਡੀ ਠੀਕ ਠਾਕ ਨੇ? ਅੱਛਾ ਅੱਛਾ, ਠੀਕ ਹੈ ਠੀਕ ਹੈ, ਕੰਮ 'ਤੇ ਗਏ ਨੇ। ਚਲੋ ਕੰਮ ਤਾਂ ਕਰਨਾ ਹੀ ਆ, ਕੀ ਕਰਨਾ ਫਿਰ, ਠੰਡ ਤਾਂ ਬਹੁਤ ਜ਼ਿਆਦਾ ਹੈ। ਹੋਰ ਕੀ ਮੰਮੀ, ਠੰਡ ਨੇ ਤਾਂ ਰਿਕਾਰਡ ਤੋੜੇ ਹੋਏ ਆ। ਠੀਕ ਹੈ ਮੰਮੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ। ਕਿਹੜੀ ਗੱਲ ਕਰਨੀ? ਮੰਮੀ ਲੋਹੜੀ ਹੀ, ਸਾਰੇ ਆਪਣੀ ਧੀਆਂ ਨੂੰ ਲੋਹੜੀ ਦੇ ਕੇ ਆਉਂਦੇ ਆ, ਤੁਸੀਂ ਆਏ ਕਿਉਂ ਨਹੀਂ ਇੱਥੇ? ਮੰਮੀ ਤੁਹਾਨੂੰ ਤਾਂ ਪਤਾ ਹੀ ਆ, ਜੇ ਮੈਂ ਵਿਆਹੀ ਹਾਂ ਤਾਂ ਤੁਹਾਡਾ ਫਰਜ਼ ਆ ਆਉਣਾ, ਦਿਨ ਤਿਉਹਾਰ 'ਤੇ ਤਾਂ ਕਮ ਸੇ ਕਮ ਆਇਆ ਕਰੋ। ਹਜੇ ਮੇਰੀ ਸੱਸ ਨੇ ਮੇਰੇ ਨਾਲ ਗੱਲ ਨਹੀਂ ਕੀਤੀ, ਪਰ ਨਾ ਲਖਬੀਰ ਕਹਿਣ ਦੇ ਸੀ। ਮੰਮੀ ਤੁਹਾਡੀ ਗੱਲ ਸਹੀ ਆ ਕਿ ਸਾਡੇ ਕੋਲ ਕੀ ਆ ਦੇਣ ਵਾਸਤੇ, ਮੈਂ ਤੁਹਾਡੀ ਗੱਲ ਸਮਝਦੀ ਹਾਂ, ਪਰ ਮੇਰੀ ਸੁਣੋ ਗੱਲ, ਜ਼ਰੂਰੀ ਥੋੜ੍ਹਾ ਕਿ ਲੈਣ ਦੇਣ ਨਾਲ ਹੀ ਰਿਸ਼ਤਾ ਹੁੰਦਾ। ਕੀ ਗੱਲ ਮੈਂ ਤੁਹਾਡੀ ਕੁਛ ਨਹੀਂ ਲੱਗਦੀ? ਤੁਸੀਂ ਮੈਨੂੰ ਮਿ- ਮਿਲਣ ਗਿਲਣ ਵੀ ਨਹੀਂ ਆ ਸਕਦੇ?
ਮਿਲਣ ਗਿਲਣ ਤੇ ਆ ਹੀ ਸਕਦੇ ਹੋ, ਹਜੇ ਸੱਸ ਮੇਰੀ ਗੱਲਾਂ, ਹਜੇ ਮੇਰੀ ਸੱਸ ਨੇ ਗੱਲ ਨਹੀਂ ਕੀਤੀ ਹੈਗੀ। ਤੁਹਾਨੂੰ ਪਤਾ ਜਠਾਣੀ ਮੇਰੀ ਦੇ ਪੇਕੇ ਹਰ ਤਿਉਹਾਰ 'ਤੇ ਆਉਂਦੇ ਆ। ਚਲੋ ਉਹ ਤਾਂ ਤੁਹਾਨੂੰ ਪਤਾ ਕਿ ਉਹ ਅਮੀਰ ਆ, ਚਲੋ ਦੇ ਦੂ ਕੇ ਜਾਂਦੇ ਵਾਹਵਾ ਹੀ, ਪਰ ਕਮ ਸੇ ਕਮ ਤੁਸੀਂ ਆਓ, ਮੈਨੂੰ ਸੌ ਦੋ ਸੌ ਪਿਆਰ ਹੀ ਦੇ ਜਾਓ। ਉਹ ਮੰਮੀ ਮੈਂ ਸਮਝਦੀ ਹਾਂ, ਮੈਂ ਤਾਂ ਤੁਹਾਡੇ ਸਾਰੇ ਹਾਲਾਤ ਸਮਝਦੀ ਹਾਂ, ਪਰ ਕਮ ਸੇ ਕਮ ਤੁਸੀਂ ਆ ਜਾਓ, ਮਿਲ ਕੇ ਮਿਲ ਗਿਲ ਜਾਓ। ਮੈਂ ਤਾਂ ਇਹਨਾਂ ਨੂੰ ਕਹਿ ਨਹੀਂ ਦਈ ਸੀ, ਮੈਂ ਕਿਹਾ ਪੱਕਾ ਨਾ ਵੀਰ ਜੀ ਅਤੇ ਡੈਡੀ ਨਾ ਉੱਦਣ ਦਿਹਾੜੀ ਦਿਹੂੜੀ ਕਰਨ ਦੇ ਹੋਣੇ। ਅੱਛਾ ਅੱਛਾ, ਠੀਕ ਹੈ ਠੀਕ ਹੈ, ਦਿਹਾੜੀ ਹੀ, ਅੱਛਾ ਅੱਛਾ, ਕੋਠੀ ਦਾ ਕੰਮ ਫੜਿਆ। ਉਹ ਤਾਂ ਮੰਮੀ ਤੁਹਾਡੀ ਗੱਲ ਸਹੀ ਆ। ਚਲੋ ਕੋਈ ਨਹੀਂ, ਫਿਰ ਕੀ ਕਰਨਾ ਹੁਣ, ਪਰ ਨਾ ਤੁਸੀਂ ਨਾ ਇੱਦਾਂ ਨਾ ਕਰਿਆ ਕਰੋ, ਦਿਨ ਤਿਉਹਾਰ 'ਤੇ ਕਮ ਸੇ ਕਮ ਮੈਨੂੰ ਮਿਲ ਕੇ ਜਾ ਮਿਲ ਹੀ ਜਾਇਆ ਕਰੋ। ਜ਼ਰੂਰੀ ਥੋੜ੍ਹੀ ਲੈਣ ਦੇਣ ਹੀ ਸਾਰਾ ਕੁਛ ਹੈਗਾ ਏ, ਰਿਸ਼ਤੇਦਾਰੀ ਵੀ ਤਾਂ ਹੈਗੀ ਆ, ਰਿਸ਼ਤਾ ਵੀ ਤਾਂ ਹੈਗਾ ਮੇਰਾ ਤੁਹਾਡੇ ਨਾਲ। ਪਤਾ ਕੀ ਗੱਲ ਆ, ਇੱਦਾਂ ਨਾ ਮੰਮੀ ਬੜੀਆਂ ਗੱਲਾਂ ਹੋ ਜਾਂਦੀਆਂ ਸਹੁਰਿਆਂ 'ਤੇ ਆ ਜਾ ਕੇ ਨਾ ਮੈਨੂੰ ਹੀ ਗੱਲਾਂ ਹੋਣੀਆਂ, ਅਤੇ ਕਈ ਵਾਰੀ ਇੱਦਾਂ ਵੀ ਹੋ ਸਕਦਾ ਕਿ ਮੈਨੂੰ। ਨਹੀਂ ਨਹੀਂ ਮੰਮੀ, ਉਹ ਗੱਲ ਥੋੜ੍ਹਾ ਹੈਗੀ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਠੀਕ ਆ, ਕੋਈ ਗੱਲ ਨਹੀਂ। ਹੁਣ ਮੰਮੀ ਹੁਣ ਤਾਂ ਲੋਹੜੀ ਲੰਘ ਗਈ ਆ, ਹੁਣ ਤੁਸੀਂ ਕੀ ਕਰਨਾ ਵਾ, ਹੁਣ ਤੁਸੀਂ ਨਾ ਅੱਗੇ ਅਗਾਂਹ ਜਾ ਕੇ ਕਿਤੇ ਆ ਜਿਓ ਫਿਰ। ਆਹੋ, ਸਾਹ ਦਿਹਾੜੀ ਆ ਜਿਓ। ਚੱਲ ਮੰਮੀ ਉਹ ਤਾਂ ਤੁਹਾਡੀ ਗੱਲ ਠੀਕ ਆ, ਮੈਂ ਸਮਝਦੀ ਹਾਂ ਸਾਰੇ ਹਾਲਾਤ ਤੁਹਾਡੇ। ਚਲੋ ਕੋਈ ਗੱਲ ਨਹੀਂ ਮੰਮੀ, ਜਿਹੜੀ ਗੱਲ ਹੋ ਗਈ, ਹੁਣ ਇੱਦਾਂ ਕਰੋ ਤੁਸੀਂ ਮੈਨੂੰ ਆਣ ਕੇ ਮਿਲ ਹੀ ਜਾਇਓ। ਆਹੋ, ਲੋਹੜੀ ਤਾਂ ਲੰਘ ਗਈ ਆ, ਚੱਲ ਮਿਲ ਗਿਲ ਜਾਇਓ। ਮੇਰੇ ਕੋਲ ਆਇਆ ਨਹੀਂ ਹੋ ਜਾਣਾ ਮੰਮੀ, ਮੈਨੂੰ ਨਾ ਕੰਮ ਬੜੇ ਆ, ਮੈਨੂੰ ਤੁਹਾਨੂੰ ਪਤਾ ਘਰ ਦਾ ਸਾਰਾ ਕੰਮ ਮੇਰੇ ਸਿਰ 'ਤੇ ਆ, ਤਾਂ ਕਰਕੇ ਮੇਰੇ ਕੋਲ ਨਹੀਂ ਆਇਆ ਜਾਣਾ। ਠੀਕ ਹੈ, ਚਲੋ ਠੀਕ ਹੈ, ਜਦੋਂ ਤੁਸੀਂ ਆਉਣਾ ਹੋਊਗਾ ਨਾ ਤੇ ਮੈਨੂੰ ਦੱਸ ਦਿਓ, ਪਹਿਲੇ ਫੋਨ ਕਰ ਦਿਓ ਇੱਕ ਦਿਨ, ਫਿਰ ਮੈਂ ਮੰਮੀ ਹੋਣਾਂ ਨੂੰ ਦੱਸ ਦੂੰਗੀ। ਅਤੇ ਕਈ ਵਾਰ ਮੰਮੀ ਹੋਣਾਂ ਨੂੰ ਕੋਈ ਕੰਮ ਹੁੰਦਾ ਜਾਂ Lakhbir ਨੂੰ, ਫਿਰ ਇਹ ਘਰੇ ਹੋਣਗੇ। ਚਲੋ ਠੀਕ ਆ ਮੰਮੀ, ਚੰਗਾ। ਠੀਕ, ਚੱਲ ਵਧੀਆ ਹੋ ਗਿਆ ਮੰਮੀ ਨਾਲ ਗੱਲ ਹੋ ਗਈ। ਹੁਣ ਨਾ ਮੰਮੀ ਹੋਣਾਂ ਨੂੰ ਇੱਦਾਂ ਕਵਾਂਗੀ Lakhbir ਨੂੰ ਕਿ ਸਾਡੇ ਉੱਥੇ ਕੰਮ ਪੈ ਗਿਆ ਸੀ, ਮੰਮੀ ਹੋਣਾਂ ਨੂੰ ਕੋਈ ਰਿਸ਼ਤੇਦਾਰੀ 'ਚ ਨਾ ਪ੍ਰੋਗਰਾਮ ਆ ਗਿਆ ਸੀ, ਤਾਂ ਕਰਕੇ ਲੋਹੜੀ 'ਤੇ ਨਹੀਂ ਆਇਆ ਗਿਆ। ਉੱਦਾਂ ਮੰਮੀ ਹੋਣੀ ਕਹਿੰਦੇ ਸੀ ਕਿ ਮੈਂ ਮਿਲ ਕੇ ਜਾਵਾਂਗੀ, ਇੰਨੀ ਗੱਲ ਕਰ ਦੇਣੀ ਆ। ਚੱਲ ਠੀਕ ਆ।